ਕਣਕ ਤੇ ਭਗਵੰਤ ਮਾਨ ਦੀ ਦੇਖ ਰਹੀ ਨਹੀਂ ਆਈ, ਮੋਦੀ ਸਰਕਾਰ ਦੀ ਆਉਣ ਦੀ ਕਣਕ।
ਅੱਛਾ।
ਠੀਕ ਹੈ, ਹੋਰ ਕਿਸੇ ਦੀ ਨਹੀਂ ਆਈ।
ਫਿਰ ਵੀ ਪਸੰਦ ਕੋਈ ਨਹੀਂ ਇਸ ਵੇਲੇ?
ਇਸ ਟਾਈਮ ਤੇ ਕੋਈ ਪਸੰਦ ਨਹੀਂ ਹੈਗਾ ਜੀ।
ਲੀਡਰ ਤੁਹਾਨੂੰ ਕਿਹੜਾ ਦੱਸੀਏ, ਜਿਹੜਾ ਵੀ ਉਹਨੇ ਸਮੈਕ ਵਕਾਉਣੀ ਆ।
ਹੂੰ।
ਬਾਕੀ ਕੋਈ ਚੰਗਾ ਲੀਡਰ ਕੋਈ ਹੈਗਾ ਤੇ ਕੋਈ ਚੁਣ ਕੇ ਭੇਜ ਦਿਓ।
ਇਹਨੇ ਅਕਾਲੀ ਦਲ ਨੂੰ ਪਾਉਣੀ ਚਾਹੀਦੀ ਵੋਟ।
ਅਕਾਲੀ ਦਲ ਨੂੰ?
ਹਾਂਜੀ, ਅਕਾਲੀ ਦਲ।
ਅੱਛਾ, ਅਕਾਲੀ ਦਲ ਪਸੰਦ ਆ?
ਹਾਂਜੀ, ਅਕਾਲੀ ਦਲ ਪਸੰਦ ਹੈ।
ਭਾਜੀ, ਕਿਹਦਾ ਮੂਡ ਆ?
ਆਮ ਆਦਮੀ ਪਾਰਟੀ।
ਆਮ ਪਾਰਟੀ?
ਹਾਂਜੀ।
ਕਾਰਨ?
ਉਹੀ ਕਾਰਨ, ਉਹੀ ਆਮ ਆਦਮੀ ਪਾਰਟੀ।
ਲੀਡਰ ਤੇ ਮੈਂ ਤੇ ਕਿੰਨਾ ਅਕਾਲੀ ਆ ਜਾਣ ਚੰਗੇ ਆ।
ਅੱਛਾ।
ਹੋਰ ਤਾਂ ਬਸ ਆ ਜਿਹੜੀ ਨਵੇਂ ਆਏ ਇਹਨਾਂ ਦੇ ਬਸ ਨਾ ਸਰਿਆ ਹੀ ਪਿਆ ਇਹਨਾਂ ਦਾ।
ਪਹਿਲੀ ਲੋਕਾਂ ਦੀ ਪਸੰਦ ਤੇ ਝਾੜੂ ਵਾਲੇ ਹੀ ਹੈ।
ਹੂੰ।
ਬਾਕੀ ਹੁਣ ਗੰਦ ਦੇਣਾ ਦਾ ਪਤਾ ਨਹੀਂ ਲੋਕਾਂ ਦਾ ਕੀ ਹੈ ਕੀ ਨਹੀਂ।
ਜਿੰਨੂੰ ਮਰਜ਼ੀ ਪਾ ਦਾਂਗੇ ਭਾਜੀ, ਸਾਰੇ ਪਾਈ ਦੀ, ਇੱਕ ਵਾਰੀ ਕਿਸੇ ਨੂੰ ਪਾ ਦੀ ਦੀ, ਇੱਕ ਵਾਰੀ ਕਿਸੇ ਨੂੰ ਪਾ ਦੀ ਦੀ।
ਐਤਕੀ ਕਿਹਦਾ ਨੰਬਰ ਲਾਇਆ ਜੇ ਫਿਰ?
ਕੋਈ ਨਹੀਂ, ਜਦੋਂ ਜਾਵਾਂਗੇ ਫਿਰ ਪਤਾ ਲੱਗ ਜੂਗਾ।
ਵੋਟ ਤੇ ਪਾਣੀ ਹੈ ਨਾ ਆਪਾਂ।
ਵੋਟ ਤੇ ਪਾਣੀ ਹੈ।
ਕਾਂਗਰਸ।
ਤਾਂ ਕਾਂਗਰਸ ਵਾਲੇ ਆਏ ਕਿਉਂ, ਕਾਂਗਰਸ ਪਸੰਦ ਹੈ?
ਹਾਂਜੀ, ਵਧੀਆ।
ਕਾਰਨ?
ਵਧੀਆ, ਗੁਰਜੀਤ ਔਜਲਾ ਜੀ ਵਧੀਆ ਹੈ।
ਤਾਂ ਭਾਜੀ, ਫਿਰ ਕਿਹਨੂੰ ਵੋਟ ਪਾਣੀ ਹੈ ਅੱਗੇ?
ਆਪਾਂ ਜੀ ਕਾਂਗਰਸ ਨੂੰ, ਰਾਹੁਲ ਗਾਂਧੀ ਸਾਹਿਬ ਨੂੰ।
ਅੱਛਾ।
ਹਾਂਜੀ, ਰਾਹੁਲ ਗਾਂਧੀ ਦੇ ਆਪਾਂ ਫੈਨ ਆ, ਉਹਨਾਂ ਨੂੰ ਵੋਟ ਪਾਉਣੀ ਆ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਇਸ ਤੋਂ ਪਹਿਲੇ ਲੋਕਾਂ ਦਾ ਮੂਡ ਕੀ ਹੈ? ਤਾਂ ਅਸੀਂ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਹਲਕਾ ਅਟਾਰੀ, ਜੋ ਕਿ ਭਾਰਤ ਪਾਕਿਸਤਾਨ ਸਰਹੱਦ ਤੇ ਮੌਜੂਦ ਹੈ, ਉੱਥੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਲੋਕਾਂ ਦਾ ਮੂਡ ਕੀ ਹੈ, ਕਿਸ ਨੂੰ ਉਹ ਪਸੰਦ ਕਰਦੇ ਨੇ। ਤਾਂ ਅਟਾਰੀ ਮੁੱਖ ਬਾਜ਼ਾਰ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਹੈ। ਤਾਂ ਲੋਕਾਂ ਨਾਲ ਗੱਲਬਾਤ ਕਰਾਂਗੇ ਕੁਝ ਦੁਕਾਨਦਾਰਾਂ ਨਾਲ ਜਿਹੜੇ ਇੱਥੇ ਹੈਗੇ ਨੇ, ਤਾਂ ਕੀ ਉਹ ਚਾਹੁੰਦੇ ਨੇ। ਹਾਂਜੀ ਭਾਈ ਸਾਹਿਬ, ਫਿਰ ਐਤਕੀ ਵੋਟਾਂ ਆ ਰਹੀਆਂ, ਕਿਹਨੂੰ ਵੋਟਾਂ ਪਾਣੀਆਂ, ਕਿਹੜਾ ਲੀਡਰ ਪਸੰਦ ਹੈ ਜੀ?
ਲੀਡਰ ਸਾਰੇ ਪਸੰਦ ਆ ਜੀ।
ਅੱਛਾ ਜੀ।
ਹਾਂਜੀ।
ਵੋਟ ਕਿਹਨੂੰ ਪਾਣੀ ਫਿਰ ਐਤਕੀ?
ਵੋਟ ਵੇਖੋ ਮਹਾਰਾਜ, ਸਮਾਂ ਹੀ ਦੱਸੂਗਾ।
ਸਮਾਂ ਦੱਸੂਗਾ ਜੀ।
ਹਾਂਜੀ ਹਾਂਜੀ।
ਫਿਰ ਵੀ ਲੀਡਰ ਕਿਹੜੇ, ਪਾਰਟੀ ਕਿਹੜੀ ਚੰਗਾ ਕੰਮ ਕਰਦੀ ਹੈ ਜੀ?
ਮਹਾਰਾਜ, ਪਾਰਟੀਆਂ ਸਾਰੀਆਂ ਚੰਗਾ ਕੰਮ ਹੀ ਕਰਦੀਆਂ ਤੇ ਪਾਰਟੀ ਵੀ ਕੋਈ ਮਾੜੀ ਹੁੰਦੀ ਹੈ?
ਅੱਛਾ ਜੀ।
ਹਾਂਜੀ, ਇਹ ਜ- ਜਨਤਾ ਹੀ ਹੋ ਜਾਂਦੀ, ਪਾਰਟੀਆਂ ਸਹੀ ਹੁੰਦੀਆਂ।
ਨਹੀਂ, ਕਣਕ ਦੇ ਇੱਕ ਹੀ ਨਹੀਂ ਆਈ। ਕਣਕ ਤੇ ਭਗਵੰਤ ਮਾਨ ਦੀ ਦੇਖ ਰਹੀ ਨਹੀਂ ਆਈ, ਮੋਦੀ ਸਰਕਾਰ ਦੀ ਆਉਣ ਦੀ ਕਣਕ।
ਅੱਛਾ।
ਠੀਕ ਹੈ, ਹੋਰ ਕਿਸੇ ਦੀ ਨਹੀਂ ਆਈ।
ਬਿਲਕੁਲ ਤੁਸੀਂ ਵੇਖ ਸਕਦੇ ਹੋ। ਹਾਂਜੀ ਭਾਜੀ, ਤੁਸੀਂ ਕਿੱਧਰ ਫਿਰ? ਬਸ ਬਸ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਕਣਕ ਨੂੰ ਲੈ ਕੇ ਇਸ ਵੇਲੇ ਲੋਕ ਜਿਹੜੇ ਨੇ ਨਜ਼ਰ ਆ ਰਹੇ ਨੇ, ਤੇ ਕੁਝ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਮਾਰਕੀਟ 'ਚ ਮੌਜੂਦ ਆ। ਤਾਂ ਭਾਜੀ, ਚੋਣਾਂ ਆ ਗਈਆਂ ਤੇ ਫਿਰ ਇਸ ਵਾਰ ਕਿਹੜਾ ਲੀਡਰ ਪਸੰਦ ਆ ਜੀ ਤੁਹਾਨੂੰ?
ਲੀਡਰ ਤੇ ਯਾਰ ਸਾਰੇ ਇੱਕੋ ਜਿਹੇ ਹੀ ਆ।
ਅੱਛਾ।
ਠੀਕ ਹੈ ਨਾ, ਜਿੰਨੂੰ ਵੀ ਆਪਾਂ ਪੰਦਰਾਂ ਸਾਲ ਹੋ ਗਏ, ਵੀਹ ਸਾਲ ਹੋ ਗਏ ਵੋਟਾਂ ਪਾ ਰਹੇ ਆ, ਹਾਲ ਤੇ ਕੋਈ ਨਹੀਂ ਹੋ ਰਿਹਾ। ਇੱਧਰ ਦੇਖੋ ਚਾਰ ਕਿਤੇ ਦੇਖ ਲਓ, ਅਟਾਰੀ ਆਪਾਂ ਸਰਹੱਦ ਤੇ ਖਲੋਤੇ ਆ, ਕੋਈ ਇੱਧਰ ਕਿਸੇ ਦਾ ਕੋਈ ਰੁਜ਼ਗਾਰ ਵਾਲਾ ਕੰਮ ਸਾਰਾ ਕੁਝ ਨਹੀਂ ਹੈਗਾ ਜੀ।
ਅੱਛਾ, ਫਿਰ ਵੀ ਪਸੰਦ ਕੋਈ ਨਹੀਂ ਇਸ ਵੇਲੇ?
ਇਸ ਟਾਈਮ ਤੇ ਕੋਈ ਪਸੰਦ ਨਹੀਂ ਹੈਗਾ ਜੀ।
ਤਾਂ ਕੋਈ ਪਸੰਦ ਨਹੀਂ ਹੈ ਭਾਈ ਸਾਹਿਬ ਨੂੰ ਇਸ ਵੇਲੇ। ਤਾਂ ਹੋਰ ਵੀ ਸਰਦਾਰ ਸਾਹਿਬ ਖੜੇ ਨੇ। ਸਰਦਾਰ ਸਾਹਿਬ, ਕੀ ਕਹਿਣਾ ਚਾਹੋਗੇ, ਕਿਹੜਾ ਲੀਡਰ ਪਸੰਦ ਹੈ ਕੀ?
ਲੀਡਰ ਤੁਹਾਨੂੰ ਕਿਹੜਾ ਦੱਸੀਏ, ਜਿਹੜਾ ਵੀ ਉਹਨੇ ਸਮੈਕ ਵਕਾਉਣੀ ਆ।
ਹੂੰ।
ਬਾਕੀ ਕੋਈ ਚੰਗਾ ਲੀਡਰ ਕੋਈ ਹੈਗਾ ਤੇ ਕੋਈ ਚੁਣ ਕੇ ਭੇਜ ਦਿਓ ਜਿਹੜਾ ਹਾਂਜੀ।
ਵੋਟ ਤੇ ਪਾਣੀ ਹੈ ਨਾ ਆਪਾਂ। ਵੋਟ ਤੇ ਪਾਣੀ ਹੈ ਨਾ।
ਵੋਟ ਕਿਹਨੂੰ ਭਾਈ, ਸੋਚਣਾ ਪਊ ਕਿਹਨੂੰ ਪਾਉਣੀ ਹੈ।
ਅੱਛਾ ਜੀ, ਹਾਲੇ ਦੱਸਣਾ ਨਹੀਂ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਲੋਕਾਂ ਨੇ ਮਨ ਨਹੀਂ ਬਣਾਇਆ। ਕੁਝ ਹੋਰ ਲੋਕ ਨੇ। ਭਾਜੀ ਸਤਿ ਸ੍ਰੀ ਅਕਾਲ। ਸਰ, ਕੀ ਕਹਿਣਾ ਚਾਹੋਗੇ, ਇਹ ਵੋਟਾਂ ਆ ਗਈਆਂ, ਕਿਹਨੂੰ ਵੋਟ ਪਾਣੀ ਹੈ ਕੀ ਫਿਰ?
ਵੋਟਾਂ
ਕਿਹੜੀ ਪਾਰਟੀ ਪਸੰਦ ਜੀ?
ਪਾਰਟੀ ਕਹਿੰਦੇ ਅਕਾਲੀ ਦਲ ਨੂੰ ਪਾਉਣੀ ਚਾਹੀਦੀ ਵੋਟ।
ਅਕਾਲੀ ਦਲ ਨੂੰ?
ਹਾਂਜੀ, ਅਕਾਲੀ ਦਲ।
ਅੱਛਾ, ਅਕਾਲੀ ਦਲ ਪਸੰਦ ਆ।
ਹਾਂਜੀ, ਅਕਾਲੀ ਦਲ ਪਸੰਦ ਹੈ।
ਤਾਂ ਬਿਲਕੁਲ ਤੁਸੀਂ ਵੇਖੋ ਅਕਾਲੀ ਦਲ ਪਸੰਦ ਆ। ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਠੀਕ ਹੈ, ਜੋ ਉਹਨਾਂ ਨੂੰ ਪਸੰਦ ਏ।
ਅੱਛਾ ਜੀ।
ਹਾਂਜੀ, ਉਹੀ ਸਾਨੂੰ ਪਸੰਦ ਏ।
ਤਾਂ ਬਿਲਕੁਲ ਅ, ਕ- ਦੁਕਾਨਦਾਰ ਨੇ, ਦੁਕਾਨਦਾਰ ਵੀਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਦੁਕਾਨਾਂ ਦੇ ਉੱਤੇ ਲੋਕ ਸੌਦਾ ਲੈਣ ਵਾਸਤੇ ਆਉਂਦੇ ਨੇ। ਤਾਂ ਭਾਈ ਸਾਹਿਬ ਨਾਲ ਗੱਲਬਾਤ ਕਰਾਂਗੇ। ਭਾਜੀ ਸਤਿ ਸ੍ਰੀ ਅਕਾਲ। ਭਾਜੀ ਫਿਰ ਕਿਹਨੂੰ ਵੋਟ ਪਾ ਰਹੇ ਆ ਕੀ, ਕਿਉਂਕਿ ਲੋਕ ਸਭਾ ਚੋਣਾਂ ਆ ਗਈਆਂ ਨੇ, ਕੀ ਕਹਿਣਾ ਚਾਹੋਗੇ?
ਕਹਿਣਾ ਕੋਈ ਨਹੀਂ ਜੀ, ਵੇਖੋ ਹਾਲੇ ਦੇਖਦੇ ਹਾਂ, ਹਾਲੇ ਦੇਖਿਆ ਸੋਚਿਆ ਨਹੀਂ ਆ। ਬਾਕੀ ਇਹ ਕਿ ਚਲੋ ਇਹ ਗੌਰਮੈਂਟ ਇਹ ਵੀ ਸਹੀ ਕੰਮ ਕਰਦੀ ਪਈ। ਬਾਕੀ ਚਲੋ ਠੀਕ ਹੈ, ਆਮ ਆਦਮੀ ਪਾਰਟੀ ਵੀ ਠੀਕ ਹੈ, ਗੌਰਮੈਂਟਾਂ ਤਿੰਨੇ ਹੀ ਠੀਕ ਹੈ। ਬਾਕੀ ਚਲੋ ਹਾਲੇ ਸੋਚਦੇ ਕੀ।
ਮੌਜੂਦਾ ਸਾਂਸਦ ਜਿਹੜੇ ਨੇ। ਤਾਂ ਬਿਲਕੁਲ ਭਾਜੀ ਤੁਸੀਂ ਕੀ ਕਹਿਣਾ ਚਾਹੋਗੇ, ਕਿੱਧਰ ਐਤਕੀ ਫਿਰ ਵੋਟਾਂ ਦਾ ਮੂਡ ਕਿੱਧਰ ਜਾ ਰਿਹਾ, ਲੋਕ ਕਿੱਧਰ ਨੂੰ ਜਾ ਰਹੇ ਨੇ ਐਤਕੀ?
ਦੇਖੋ ਜੀ, ਤੇ ਪਹਿਲੇ ਨੰਬਰ ਤੇ ਕਿ ਸਰਕਾਰ ਪਹਿਲੀ ਵਾਰ ਜੇ ਆਈ ਆ ਝਾੜੂ ਵਾਲੇ ਪਹਿਲੀ ਵਾਰ, ਕਿਉਂਕਿ ਵੀਹ ਵੀਹ ਪੰਜੀ ਪੰਜੀ ਸਾਲ ਦੂਜੀ ਸਰਕਾਰਾਂ ਕੰਮ ਕਰ ਗਏ ਆ ਤੇ ਐਤਕੀ ਪਹਿਲੀ ਵਾਰ ਹੀ ਆਈ ਆ, ਦੋ ਸਾਲ ਹੋ ਗਏ ਆ ਤੇ ਕੰਮ ਕਰਨ ਦੇ ਵੈਸੇ ਸੋਹਣਿਆ ਕਰਨ ਦੇ ਆ। ਗਾੜੀ ਮੌਕਾ ਫਿਰ ਦੇਣਗੇ ਤੇ ਫਿਰ ਜਨਤਾ ਹੋਰ ਸੇਵਾ।
ਤਾਂ ਬਿਲਕੁਲ ਅ, ਝਾੜੂ ਦਾ ਵੀ ਮੂਡ ਹੈ, ਅਕਾਲੀ ਦਲ ਦਾ ਵੀ ਮੂਡ ਹੈ। ਹਾਂਜੀ ਭਾਜੀ, ਕਿਹਦਾ ਮੂਡ ਹੈ?
ਆਮ ਆਦਮੀ ਪਾਰਟੀ।
ਆਮ ਪਾਰਟੀ?
ਹਾਂਜੀ।
ਕਾਰਨ?
ਉਹੀ ਕਾਰਨ ਉਹੀ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ। ਤੁਸੀਂ ਦੇਖੋ ਸਰਹੱਦ ਤੇ ਮੌਜੂਦ ਆ ਤਾਂ ਸਰਹੱਦ ਤੇ ਜਿਹੜਾ ਇਸ ਵੇਲੇ ਡੰਕਾ ਹੈ ਉਹ ਆਮ ਆਦਮੀ ਪਾਰਟੀ ਨਾਲ। ਹਾਂਜੀ ਭਾਜੀ, ਫਿਰ ਸੌਦਾ ਪੱਤਾ ਲੈਣ ਆਏ ਤੇ ਲੋਕੀ ਕਿੱਧਰ ਫਿਰ ਵੋਟ ਪਾ ਰਹੇ ਆ ਕੀ?
ਕੀ ਪਤਾ ਵੀ ਹੁਣ ਕਿਹਨੂੰ ਪਾਈਏ
ਤਾਂ ਬਿਲਕੁਲ ਕੁਝ ਨਹੀਂ ਪਤਾ ਕਿ ਹਲੇ ਵੋਟ ਕਿੱਧਰ ਪੈਣੀ ਹੈ, ਪਰ ਤੁਹਾਨੂੰ ਲਗਾਤਾਰ ਅਸੀਂ ਇੱਥੇ ਖੜੇ ਆ ਤਾਂ ਭਾਈ ਸਾਹਿਬ ਖੜੇ ਨੇ। ਭਾਜੀ ਕਿੱਧਰ ਵੋਟ ਪਾਣੀ ਫਿਰ ਐਤਕੀ?
तो यूपी के रहने वाले जी, हमने तो यूपी में डाल दी वोट।
हाँ, यूपी में डाल दी वोट।
हाँ।
तो यहाँ पर कोई पसंद नहीं है?
यहाँ पसंद है, जो काम करेगा, भविष्य सुधारेगा, उसके लिए वोट डालो।
ਤਾਂ ਬਿਲਕੁਲ ਤੁਸੀਂ ਵੇਖ- ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਲੋਕ ਜਿਹੜੇ ਨੇ ਕਹਿ ਰਹੇ ਨੇ। ਤਾਂ ਭਾਜੀ ਨੇ ਸਵੇਰੇ ਸਵੇਰੇ ਦੁਕਾਨ ਖੋਲੀ। ਭਾਜੀ ਸਤਿ ਸ੍ਰੀ ਅਕਾਲ। ਭਾਈ ਫਿਰ ਕਿਹਨੂੰ ਵੋਟ ਪਾਣੀ ਹੈ ਕੀ?
ਜਿਹਨੂੰ ਕਹੋ ਪਾ ਦੇਂਗੇ।
ਨਹੀਂ, ਫਿਰ ਵੀ ਤੁਸੀਂ ਦੱਸੋ ਕਿੱਧਰ ਮੂਡ ਆ ਇੱਕ?
ਹਾਂਜੀ, ਮੌਕਾ ਵੇਖਿਆ ਹੈ, ਥੋੜਾ ਟਾਈਮ ਹੈਗਾ ਵਾ।
ਨਹੀਂ, ਵੈਸੇ ਲੀਡਰ ਕਿਹੜਾ ਪਸੰਦ ਆ ਭਾਜੀ?
ਲੀਡਰ ਸਾਰੇ ਚੰਗੇ ਆ ਜੀ, ਪਰ ਵੇਖੋ ਜਿਹੜਾ ਜਨਤਾ ਦੇ ਵਿੱਚ ਆਣ ਕੇ ਵਿਚਰਦਾ ਉਹ ਵੋਟ ਲੈ ਜਾਏਗਾ।
ਤਾਂ ਫਿਲਹਾਲ ਹਾਲੇ ਤੱਕ ਤੇ ਲੋਕ ਲੀਡਰ ਤੇ ਜਨਤਾ ਚ ਆ ਹੀ ਰਹੇ ਨੇ ਨਾ ਹਾਲੇ।
ਨਹੀਂ, ਫਿਲਹਾਲ ਸਾ- ਆਪਾਂ ਨੂੰ ਕੋਈ ਕਹਿਣ ਨਹੀਂ ਆਇਆ ਵੀ।
ਤੇ ਵੈਸੇ ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ ਜੀ?
ਪਾਰਟੀਆਂ ਸਾਰੀਆਂ ਚੰਗੀਆਂ ਜੀ।
ਪਾਰਟੀਆਂ ਸਾਰੀਆਂ ਹੀ ਚੰਗੀਆਂ ਨੇ। ਤਾਂ ਕੁਝ ਸਟੂਡੈਂਟਸ ਨੇ। ਮੈਡਮ ਕੀ ਕਹਿਣਾ ਚਾਹੋਗੇ ਇਸ ਵਾਰ ਵੋਟਾਂ 'ਚ? ਭੈਣ ਜੀ ਵੋਟਾਂ 'ਚ ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ?
ਠੀਕ ਨਹੀਂ।
ਹਾਂਜੀ ਹਾਂਜੀ, ਤੁਸੀਂ ਵੋਟ ਕਿਹਨੂੰ ਪਾਣੀ ਫਿਰ ਇਸ ਵਾਰ?
ਵੋਟ ਪਾ ਦਾਂਗੇ ਜਿਹਨੂੰ ਕਹੋਗੇ ਭਾਜੀ।
ਨਹੀਂ, ਤੁਸੀਂ ਦੱਸੋ ਨਾ ਕਿਹੜੀ ਪਾਰਟੀ ਪਸੰਦ ਹੈ? ਤਾਂ ਕਿਹੜੀ- ਬਿਲਕੁਲ ਲੋਕ ਇਸ ਵੇਲੇ ਅ, ਤੁਸੀਂ ਦੇਖੋ ਭਾਈ ਸਾਹਿਬ ਮਿਹਨਤਕਸ਼ ਲੋਕ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿਉਂਕਿ ਸਭ ਤੋਂ ਜ਼ਿਆਦਾ ਇੱਕ ਕੰਮ ਹੈ ਲੋਕ ਕਰਦੇ। ਭਾਜੀ ਸਤਿ ਸ੍ਰੀ ਅਕਾਲ। ਭਾਜੀ ਫਿਰ ਕਿਹੜੀ ਪਾਰਟੀ ਪਸੰਦ ਹੈ ਜੀ ਐਤਕੀ, ਕਿਹੜਾ ਵੋਟਰ ਪਸੰਦ ਹੈ ਜੀ?
ਕਿਹੜਾ ਵੋਟਰ ਪਸੰਦ ਆ ਜੀ?
ਕਿਹੜੇ ਲੀਡਰ ਪਸੰਦ ਕਿਹੜਾ?
ਲੀਡਰ ਤੇ ਮੈਂ ਤੇ ਕਿੰਨਾ ਅਕਾਲੀ ਆ ਜਾਣ ਚੰਗੇ ਆ।
ਅੱਛਾ।
ਹੋਰ ਤਾਂ ਬਸ ਆ ਜਿਹੜੀ ਨਵੇਂ ਆਏ ਇਹਨਾਂ ਦੇ ਬਸ ਨਾ ਸਰਿਆ ਹੀ ਪਿਆ ਇਹਨਾਂ ਦਾ।
ਅੱਛਾ, ਤੇ ਕਾਂਗਰਸ ਪਾਰਟੀ?
ਨਹੀਂ, ਕਾਂਗਰਸ ਤੇ ਸਾਨੂੰ ਦਿੱਤਾ ਕੀ, ਕਾਂਗਰਸ ਨੇ ਕੀ ਦਿੱਤਾ?
ਹੂੰ
ਉਹਦੇ ਸਿੱਖਾਂ ਨੂੰ ਇਹਨਾਂ ਨੇ ਨੁਕਸਾਨ ਹੀ ਪਹੁੰਚਾਇਆ।
ਤਾਂ ਕਾਂਗਰਸ ਨਹੀਂ ਪਸੰਦ, ਪਸੰਦ ਫਿਰ ਕੌਣ ਹੈ?
ਵੇਖੋ ਜੀ, ਪਸੰਦ ਸਾਰੇ ਖਾਣਾ ਜਨਤਾ ਨੂੰ ਇਹਨਾਂ ਨੇ। ਵੈਸੇ ਜੇ ਹਿਸਾਬ ਲਾਈਏ ਤੇ ਸਹੂਲਤਾਂ ਤੇ ਜ਼ਿਆਦੀਆਂ ਦਿੱਤੀਆਂ ਅਕਾਲੀਆਂ ਨੇ ਜੱਟਾਂ ਨੂੰ, ਬਿਜਲੀ ਦੇ ਬਿੱਲ, ਕਨੈਕਸ਼ਨ ਫ੍ਰੀ, ਪਿੰਡ ਪਿੰਡ ਨਾਲ ਸੜਕਾਂ ਦੇ ਦਿੱਤੀਆਂ।
ਜੀ? ਤਾਂ ਬਿਲਕੁਲ ਅਕਾਲੀ ਦਲ ਪਸੰਦ ਹੈ। ਇਸ ਵੇਲੇ ਤੁਸੀਂ ਵੇਖ ਸਕਦੇ ਹੋ ਟੀਵੀ ਸਕਰੀਨ ਦੇ ਉੱਤੇ ਕਿ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਬਾਜ਼ਾਰ 'ਚ ਆਏ ਹਾਂ ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ। ਭਾਜੀ ਸਤਿ ਸ੍ਰੀ ਅਕਾਲ। ਭਾਜੀ ਫਿਰ ਕਿ ਵੋਟਾਂ ਆ ਗਈਆਂ, ਕਿਹਨੂੰ ਵੋਟ ਪਾਣੀ ਹੈ ਐਤਕੀ?
ਕਿਸੇ ਮਰਜ਼ੀ ਪਾ ਦਾਂਗੇ ਜੀ।
ਨਹੀਂ, ਲੀਡਰ ਕਿਹੜਾ ਪਸੰਦ ਜੀ?
ਸਾਰੇ ਲੀਡਰ ਪਸੰਦ ਹੈ ਜੀ।
ਅੱਛਾ ਅੱਛਾ, ਪਰ ਵੋਟ ਕਿਹਨੂੰ ਪਾਣੀ ਹੈ?
ਕਿਸੇ ਨੂੰ ਪਾ ਦਾਂਗੇ।
ਪਾ ਦੋਗੇ, ਪਸੰਦ ਹੈ। ਤਾਂ ਬਿਲਕੁਲ ਤੁਸੀਂ ਵੇਖੋ ਕਿ ਲੋਕ ਇਸ ਬਾਰੇ ਇਸ ਚੀਜ਼ ਦੀ ਜਾਗਰੂਕਤਾ ਹੈ ਕਿ ਲੋਕ ਆਪਣੇ ਵੋਟਰ ਨੂੰ ਨਹੀਂ ਦੱਸ ਰਹੇ, ਲੋਕਾਂ ਨੂੰ ਨਹੀਂ ਦੱਸ ਰਹੇ। ਕੁਝ ਹੋਰ ਰਾਹਗੀਰ ਨੇ। ਭਾਈ ਸਤਿ ਸ੍ਰੀ ਅਕਾਲ। ਭਾਈ ਕੀ ਕਹਿਣਾ ਚਾਹੋਗੇ, ਕਿਹਨੂੰ ਵੋਟ ਪਾਣੀ ਹੈ ਐਤਕੀ?
ਝਾੜੂ ਵਾਲੇ, ਹਾਂ, ਅਸੀਂ ਝਾੜੂ ਵਾਲੇ ਨੂੰ ਪਾਵਾਂਗੇ।
ਝਾੜੂ ਵਾਲੇ ਨੂੰ?
ਹਾਂ, ਕਿਉਂਕਿ ਅਸੀਂ ਬੰਦੇ ਉਹਨਾਂ ਦੇ ਆ।
ਕਾਰਨ? ਬੰਦੇ ਉਹਨਾਂ ਦੇ ਹੋ, ਵਰਕਰ ਹੋ।
ਹਾਂ ਹਾਂਜੀ।
ਤਾਂ ਬਿਲਕੁਲ ਵਰਕਰ ਵੋਟ ਜਿਹੜੀ ਹੈ ਉਹ ਤੇ ਜ਼ਰੂਰ ਹੁੰਦੀ ਹੈ, ਲੇਕਿਨ ਕੁਝ ਹੋਰ ਦੁਕਾਨਦਾਰ ਨੇ, ਗੱਲਬਾਤ ਕਰਾਂਗੇ। ਭਾਜੀ ਸਤਿ ਸ੍ਰੀ ਅਕਾਲ। ਭਾਜੀ ਫਿਰ ਕਿਹਦਾ ਵੋਟ ਚੱਲ ਰਿਹਾ ਜੀ? ਅਟਾਰੀ ਹਲਕੇ 'ਚ ਬਾਰਡਰ ਦੇ ਉੱਤੇ ਪਿੰਡ ਹੈ ਜੀ ਆਪਣਾ, ਕਿਹਦਾ?
ਹਾਂਜੀ ਹਾਂਜੀ। ਇਹਦਾ ਕੋਈ ਨਾ ਪੱਕਾ ਨਹੀਂ ਕੋਈ ਪਤਾ ਲੱਗਦਾ ਲੋਕਾਂ ਦਾ ਕਿੱਧਰ ਨੂੰ ਜਾਣਾ, ਕੀ ਹਿਸਾਬ ਹੈ ਇਹਨਾਂ ਦਾ।
ਹੂੰ
ਹਾਂਜੀ, ਕੋਈ ਫਾਈਨਲ ਨਹੀਂ ਕੋਈ ਦੱਸਦੇ ਕੋਈ ਵੀ ਕਿ ਕਿਹਨੂੰ ਵੋਟ ਪਾਣੀ ਹੈ।
ਅੱਛਾ, ਪਸੰਦ ਕਿਹੜੀ ਪਾਰਟੀ ਹੈ?
ਪਸੰਦ ਤੇ ਪਹਿਲੀ ਲੋਕਾਂ ਦੀ ਪਸੰਦ ਤੇ ਝਾੜੂ ਵਾਲੇ ਹੀ ਹੈ।
ਹੂੰ
ਬਾਕੀ ਹੁਣ ਗੰਦ ਦੇਣਾ ਦਾ ਪਤਾ ਨਹੀਂ ਲੋਕਾਂ ਦਾ ਕੀ ਹੈ ਕੀ ਨਹੀਂ।
ਬਿਲਕੁਲ ਝਾੜੂ ਵਾਲੇ ਪਸੰਦ ਨੇ। ਤਾਂ ਲਗਾਤਾਰ ਅਸੀਂ ਇਸ ਵੇਲੇ ਗਰਾਊਂਡ ਰਿਪੋਰਟ, ਅਨਕਟ ਰਿਪੋਰਟ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖੋ ਇਸ ਵੇਲੇ ਟੀਵੀ ਸਕਰੀਨ ਤੇ ਕਿ ਕਿਸ ਤਰੀਕੇ ਦੇ ਨਾਲ ਸਰਦਾਰ ਸਾਹਿਬ ਆਏ। ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਕਿਹੜੀ ਪਾਰਟੀ ਪਸੰਦ ਹੈ ਭਾਜੀ ਫਿਰ ਐਤਕੀ?
ਐਤਕੀ ਤੇ ਸਾਨੂੰ ਤੇ ਆਮ ਪਾਰਟੀ ਵੀ ਠੀਕ ਆ।
ਹਾਂਜੀ, ਕਾਰਨ?
ਆਮ ਪਾਰਟੀ ਸਾਨੂੰ ਤੇ ਠੀਕ ਆ। ਹੈ ਕਾਰਨ ਬੜਾ ਕੰਮ ਆ, ਸਾਡੇ ਹਿਸਾਬ ਨਾਲ ਤੇ ਉਹ ਠੀਕ ਆ।
ਕਾਰਨ ਠੀਕ ਹੈ।
ਹਾਂ।
ਤਾਂ ਬਿਲਕੁਲ ਕੰਮਕਾਜ ਤੇ ਨਿਕਲੇ ਲੋਕ ਨੇ, ਤਾਂ ਉਹ ਕਹਿ ਰਹੇ ਨੇ ਆਮ ਪਾਰਟੀ ਪਸੰਦ ਨੇ। ਤਾਂ ਤੁਸੀਂ ਵੇਖੋ ਕਿ ਅਸੀਂ ਇਸ ਵੇਲੇ ਅਟਾਰੀ ਜਿਹੜਾ ਮੁੱਖ ਬਾਜ਼ਾਰ ਹੈ ਉੱਥੇ ਆ, ਤਾਂ ਇੱਕ ਸਰਦਾਰ ਸਾਹਿਬ ਬੈਠੇ ਨੇ। ਭਾਜੀ ਸਤਿ ਸ੍ਰੀ ਅਕਾਲ ਜੀ। ਭਾਜੀ ਫਿਰ ਕਿਹੜੀ ਮੂਡ ਹੈ ਜੀ ਐਤਕੀ, ਕਿਹੜੀ ਪਾਰਟੀ ਪਸੰਦ ਹੈ, ਕਿਹੜਾ ਲੀਡਰ ਪਸੰਦ ਹੈ ਜੀ?
ਸਾਨੂੰ ਸਾਰੇ ਪਸੰਦ ਆ ਜੀ, ਜਿਹੜਾ ਮਰਜ਼ੀ ਆ ਜਾਏ। ਅਸੀਂ ਕਿਹੜਾ ਵੋਟ ਚੋਂ ਲੈਣਾ ਕੋਈ।
ਵੋਟ ਕਿੱਥੇ ਪਾਣੀ ਹੈ?
ਵੋਟ ਜਿੱਥੇ ਮਰਜ਼ੀ ਪਾ ਨਹੀਂ ਖੁਸ਼ੀ ਨਾਲ ਆਪਾਂ ਕੋਈ ਸਿਆਸਤ ਨਹੀਂ ਜੀ ਕਦੀ ਜੇ ਗਏ ਆਪਾਂ।
ਅੱਛਾ, ਨਹੀਂ ਪਰ ਵੋਟ ਤੇ ਪਾਣ ਜਾਂਦੇ ਨਾ,
ਵੋਟ ਪਾਵਾਂਗੇ, ਕਿਸੇ ਨਾ ਕਿਸੇ ਨੂੰ ਪਾ ਦਾਂਗੇ।
ਕਿਸੇ ਨਾ ਕਿਸੇ ਨੂੰ ਪਾਵਾਂਗੇ। ਤਾਂ ਬਿਲਕੁਲ ਤੁਸੀਂ ਵੇਖੋ ਕਿ ਇਹਨਾਂ ਨੇ ਕਿਹਾ ਕਿਸੇ ਨਾ ਕਿਸੇ ਨੂੰ ਵੋਟ ਜ਼ਰੂਰ ਪਾਵਾਂਗੇ। ਤਾਂ ਅਟਾਰੀ ਬਾਜ਼ਾਰ ਦੇ ਵਿੱਚ ਖੜੋ ਖਲੋਤੇ ਆ, ਤਾਂ ਪੂਰਾ ਕੁਝ ਹੋਰ ਵੀ ਲੋਕਾਂ ਨਾਲ ਗੱਲਬਾਤ ਕਰ ਰਹੇ ਆ, ਲੋਕਾਂ ਦਾ ਮੂਡ ਜਾਣਨ ਦੀ ਕੋਸ਼ਿਸ਼ ਕਰ ਰਹੇ ਆ। ਭਾਜੀ ਫਿਰ ਕਿੱਧਰ ਮੂਡ ਆ ਐਤਕੀ, ਚੋਣਾਂ ਆ ਗਈਆਂ, ਕਿੱਧਰ ਦਾ ਮੂਡ ਆ?
ਵੇਖੋ ਜੀ, ਜਿਹੜਾ ਜਿੱਧਰ ਚੰਗਾ ਕੰਮ ਕਰਨਗੇ ਉੱਧਰ ਜ਼ਰੂਰ ਪਾਵਾਂਗੇ।
ਤੇ ਇਸ ਵੇਲੇ ਚੰਗਾ ਕੰਮ ਕਿਹੜਾ ਨਜ਼ਰ ਆ ਰਿਹਾ?
ਚੰਗਾ ਕੰਮ ਤੇ ਹਜੇ ਕਿਸੇ ਦਾ ਨਹੀਂ ਨਜ਼ਰ ਆ ਰਿਹਾ।
ਕਿਸੇ ਦਾ ਨਹੀਂ ਆ ਰਿਹਾ?
ਕਿਸੇ ਦਾ ਨਜ਼ਰ ਕੰਮ।
ਤੇ ਵੋਟ ਤੇ ਪਾਣੀ ਹੈ ਨਾ?
ਵੋਟ ਤੇ ਪੈ ਗਈ।
ਵੋਟ ਪਾਣੀ ਹੈ।
ਉਹ ਉਹ ਤਾਂ ਫਿਰ ਪਤਾ ਲੱਗੂ ਕਿਹੜਾ ਬਾਅਦ ਚ।
ਅੱਛਾ, ਹਾਲੇ ਨਹੀਂ ਦੱਸਣੀ। ਤਾਂ ਬਿਲਕੁਲ ਬਿਲਕੁਲ ਹਾਲੇ ਨਹੀਂ ਦੱਸਣੀ ਵੋਟ ਕਿਹਨੂੰ ਪਾਣੀ ਹੈ। ਤਾਂ ਕੁਝ ਭੈਣ ਜੀ ਸਾਡੇ ਨਾਲ ਮੌਜੂਦ ਨੇ। ਭੈਣ ਜੀ, ਸਤਿ ਸ੍ਰੀ ਅਕਾਲ। ਕਿਹਨੂੰ ਵੋਟ ਪਾਣੀ ਫਿਰ ਐਤਕੀ?
ਜਿਹਨੂੰ ਮਰਜ਼ੀ ਪਾ ਦਾਂਗੇ ਭਾਜੀ, ਸਾਰੇ ਪਾਈ ਦੀ, ਇੱਕ ਵਾਰੀ ਕਿਸੇ ਨੂੰ ਪਾ ਦੀ ਦੀ, ਇੱਕ ਵਾਰੀ ਕਿਸੇ ਨੂੰ ਪਾ ਦੀ ਦੀ।
ਐਤਕੀ ਕਿਹਦਾ ਨੰਬਰ ਲਾਇਆ ਜੇ ਫਿਰ?
ਕੋਈ ਨਹੀਂ, ਜਦੋਂ ਜਾਵਾਂਗੇ ਫਿਰ ਪਤਾ ਲੱਗ ਜੂਗਾ।
ਵੋਟ ਤੇ ਪਾਣੀ ਹੈ ਨਾ ਆਪਾਂ।
ਵੋਟ ਤੇ ਪਾਣੀ ਹੈ ਜੀ।
ਅੱਛਾ।
ਹਾਂਜੀ।
ਪਰ ਕਿਹਨੂੰ ਪਾਣੀ ਹੈ?
ਕੋਈ ਨਹੀਂ, ਆਪ ਜਿੱਧਰ ਵੀ ਧਿਆਨ ਆ ਗਿਆ, ਜਿੱਧਰ ਘਟ ਜੇ ਸਤਿਗੁਰ ਨੇ ਜਿਹਨੂੰ ਵੀ ਕਹਿਤਾ ਉਹਨੂੰ ਪਾ ਦਾਂਗੇ ਜੀ।
ਵਾਹ, ਤਾਂ ਪਰਮਾਤਮਾ ਦੇ ਉੱਤੇ ਡੋਰੀ ਛੱਡੀ ਇਹਨਾਂ ਨੇ। ਤਾਂ ਤੁਸੀਂ ਇਹਨਾਂ ਨੇ ਦੇਖਿਆ ਕਿ ਤੁਸੀਂ ਵੇਖੋ ਕਿਵੇਂ ਗੱਲ ਕਰ ਰਹੇ ਨੇ। ਤਾਂ ਵੀਰ ਸਵੇਰੇ ਸਵੇਰੇ ਆਏ ਨੇ। ਆ ਵੀਰ ਜੀ, ਸਤਿ ਸ੍ਰੀ ਅਕਾਲ। ਭਾਜੀ, ਫਿਰ ਵੋਟ ਕਿੱਧਰ ਪਾਣੀ ਹੈ ਕੀ?
ਆਪਾਂ ਕਾਂਗਰਸ ਨੂੰ ਪਾਵਾਂਗੇ।
ਹਾਂਜੀ?
ਕਾਂਗਰਸ ਨੂੰ।
ਤਾਂ ਕਾਂਗਰਸ ਵਾਲੇ ਆਏ, ਕਿਉਂ ਕਾਂਗਰਸ ਪਸੰਦ ਹੈ?
ਹਾਂਜੀ, ਵਧੀਆ।
ਕਾਰਨ?
ਵਧੀਆ, ਗੁਰਜੀਤ ਔਜਲਾ ਜੀ ਵਧੀਆ ਹੈ, ਕੰਮ ਕਾਰ ਕਰਾਏ ਉਹਨਾਂ ਨੇ।
ਅੱਛਾ, ਗੁਰਜੀਤ ਔਜਲਾ ਨੇ ਕਰਾਏ ਕੰਮ ਕਾਰ।
ਹਾਂਜੀ।
ਤਾਂ ਪਸੰਦ ਆ ਗੁਰਜੀਤ ਔਜਲਾ?
ਹਾਂਜੀ।
ਤਾਂ ਬਿਲਕੁਲ ਕਾਂਗਰਸ ਦੇ ਵੀ ਇੱਥੇ ਵੋਟਰ ਨਿਕਲੇ ਨੇ। ਤਾਂ ਤੁਸੀਂ ਦੇਖੋ ਕੁਝ ਹੋਰ ਲੋਕ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ। ਸਰ, ਕਿਹਨੂੰ ਵੋਟ ਪਾਣੀ ਫਿਰ ਐਤਕੀ?
ਔਜਲੇ ਨੂੰ।
ਔਜਲੇ ਨੂੰ?
ਹਾਂਜੀ।
ਕਾਰਨ?
ਹਾਂਜੀ, ਕਾਰਨ ਔਜਲੇ ਆ, ਸ਼ੁਰੂ ਤੋਂ ਔਜਲੇ ਕਾਂਗਰਸ ਵੱਲ ਚੱਲਦੇ ਪਏ।
ਅੱਛਾ।
ਹਾਂਜੀ।
ਤਾਂ ਬਿਲਕੁਲ ਕਾਂਗਰਸ ਦਾ ਵੀ ਵੋਟ ਬੈਂਕ ਹੈ। ਤਾਂ ਭਾਜੀ ਚੱਲੇ ਨੇ ਸਵੇਰੇ ਸਵੇਰੇ ਕੰਮ ਤੇ। ਤਾਂ ਭਾਜੀ, ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ?
ਆਪਾਂ ਜੀ ਕਾਂਗਰਸ ਨੂੰ, ਰਾਹੁਲ ਗਾਂਧੀ ਸਰ ਨੂੰ।
ਅੱਛਾ।
ਹਾਂਜੀ, ਰਾਹੁਲ ਗਾਂਧੀ ਦੇ ਆਪਾਂ ਫੈਨ ਆ, ਉਹਨਾਂ ਨੂੰ ਵੋਟ ਪਾਉਣੀ ਆ।
ਕਾਂਗਰਸ ਪਾਰਟੀ।
ਕਾਂਗਰਸ ਪਾਰਟੀ ਨੂੰ। ਰਾਹੁਲ ਗਾਂਧੀ ਬਹੁਤ ਵਧੀਆ ਇਨਸਾਨ ਹੈ।
ਤੇ ਰਾਹੁਲ ਅੰਮ੍ਰਿਤਸਰ ਤੋਂ ਗੁਰਜੀਤ ਔਜਲਾ?
ਹਾਂ, ਗੁਰਜੀਤ ਔਜਲਾ ਭਾਈ ਨੂੰ ਆਪਾਂ ਵੋਟ ਪਾਉਣੀ ਕਾਂਗਰਸ ਨੂੰ।
ਕਾਂਗਰਸ ਨੂੰ। ਤਾਂ ਬਿਲਕੁਲ ਕਾਂਗਰਸ ਦਾ ਵੋਟ ਬੈਂਕ ਨਜ਼ਰ ਆਂਦਾ ਨਜ਼ਰ ਆ ਰਿਹਾ ਹੈ। ਤਾਂ ਜਿੱਥੇ ਅਕਾਲੀ, ਆਪ ਅਤੇ ਤੀਸਰੇ ਪਾਸੇ ਕਾਂਗਰਸ ਦਾ ਵੀ ਵੋਟ ਬੈਂਕ ਨਿਕਲ ਕੇ ਸਾਹਮਣੇ ਆ ਰਿਹਾ ਹੈ। ਤਾਂ ਲੋਕ ਜਿਹੜੇ ਨੇ ਇਸ ਵੇਲੇ ਤਿਆਰ ਨੇ। ਤਾਂ ਭਾਜੀ ਬੈਠੇ ਨੇ ਦੁਕਾਨ ਤੇ, ਗੱਲਬਾਤ ਕਰਾਂਗੇ। ਭਾਜੀ, ਸਤਿ ਸ੍ਰੀ ਅਕਾਲ। ਭਾਈ, ਫਿਰ ਕਿਹਨੂੰ ਵੋਟ ਜਾ ਰਹੀ ਹੈ ਐਤਕੀ, ਕਿਹਦਾ ਜ਼ੋਰ ਹੈ ਜੀ ਇਲਾਕੇ 'ਚ?
ਆਮ ਆਦਮੀ ਨੂੰ ਪਾਵਾਂਗੇ ਵੋਟ।
ਆਮ ਆਦਮੀ ਦਾ?
ਹਾਂਜੀ।
ਅੱਛਾ।
ਹਾਂਜੀ।
ਤੇ ਅ, ਵੈਸੇ ਹੀ ਕਿ ਪਹਿਲੇ ਵੀ?
ਨਹੀਂ, ਬਹੁਤ ਕੰਮ ਕਰਨ ਰਹੇ ਆਮ ਆਦਮੀ। ਪਹਿਲਾਂ ਅਸੀਂ ਕਾਂਗਰਸ ਗਏ ਹਾਂ।
ਹਾਂਜੀ।
ਤੇ ਹੁਣ ਅਸੀਂ ਆਮ ਆਦਮੀ ਨੂੰ ਪਾ ਰਹੇ ਹਾਂ ਵੋਟਾਂ।
ਤਾਂ ਬਿਲਕੁਲ ਆਮ ਆਦਮੀ ਪਾਰਟੀ ਦੇ ਪ੍ਰਸ਼ੰਸਕ ਵੀ ਆਏ ਨੇ। ਤਾਂ ਇਸ ਵੇਲੇ ਹਲਕਾ ਅਟਾਰੀ, ਬਾਰ-ਬਾਰ ਦੱਸ ਰਹੇ ਹਾਂ, ਭਾਰਤ ਪਾਕਿਸਤਾਨ ਸਰਹੱਦ ਤੇ ਮੌਜੂਦ ਹੈ ਇਹ ਹਲਕਾ, ਔਰ ਇਹ ਹਲਕਾ ਹਮੇਸ਼ਾ ਸਿਆਸਤ ਦਾ ਕੇਂਦਰ ਵੀ ਬਣਦਾ ਹੈ, ਕਿਉਂਕਿ ਅਕਸਰ ਇਸ ਇਲਾਕੇ ਨੂੰ ਸੁਧਾਰਨ ਦੀ ਗੱਲ ਦੀਆਂ ਗੱਲਾਂ ਬਹੁਤ ਕੀਤੀਆਂ ਜਾਂਦੀਆਂ। ਤਾਂ ਦੁਕਾਨਦਾਰ ਸਾਹਿਬ ਸਵੇਰੇ ਆਏ ਨੇ। ਭਾਜੀ, ਸਤਿ ਸ੍ਰੀ ਅਕਾਲ। ਭਾਈ, ਫਿਰ ਕਿਹਨੂੰ ਵੋਟ ਜਾ ਰਹੀ ਹੈ? ਕੀ ਤੁਹਾਡਾ ਹਲਕਾ ਬੜਾ ਇੰਪੋਰਟੈਂਟ ਹੈ, ਕਿਹੜਾ ਲੀਡਰ ਪਸੰਦ ਹੈ?
ਸਰ, ਕਾਂਗਰਸ ਹੀ ਹੈ।
ਕਾਂਗਰਸ?
ਵਿਕਾਸ ਹੋ ਜਾਊਗਾ, ਵਿਕਾਸ ਤੇ ਹੋਇਆ ਨਹੀਂ, ਤੁਹਾਨੂੰ ਪਤਾ ਵਿਕਾਸ ਹੋਊਗਾ ਤੇ ਕੰਮ ਚੱਲਣਗੇ, ਬਿਜ਼ਨਸਮੈਨ ਵੀ ਹੋਊਗਾ। ਹੁਣ ਬਿਜ਼ਨਸ ਨਹੀਂ ਹੈਗਾ ਨਾ ਕਿਸਾਨ, ਕਿਸਾਨ ਚੱਲਣਗੇ, ਕਿਸਾਨਾਂ ਨੇ ਕੰਮ ਚੱਲਣਾ।
ਹਾਂ
ਬਸ ਇਹੋ ਗੁਜ਼ਾਰਿਸ਼ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਯੂਨੀਅਨ ਜਿੰਦਾਬਾਦ ਤੇ ਕਾਂਗਰਸ ਨੂੰ ਵੋਟ ਪਾਓ ਤੇ ਇਹਨਾਂ ਨੂੰ ਅਗਾੜੀ ਲਿਆਓ।
ਤਾਂ ਬਿਲਕੁਲ ਕਾਂਗਰਸ ਦਾ ਇਸ ਵੇਲੇ ਵੋਟ ਬੈਂਕ ਵੀ ਨਜ਼ਰ ਆ ਰਿਹਾ ਹੈ। ਤਾਂ ਮਿਕਸ ਜਿਹਾ ਵੋਟ ਬੈਂਕ ਹੈ ਅਗਰ ਗੱਲ ਕਰੀਏ ਤਾਂ, ਕਿਉਂਕਿ ਦੁਕਾਨਦਾਰ ਲੋਕ ਹੁੰਦੇ ਨੇ, ਇਹਨਾਂ ਨਾਲ ਆ ਕੇ ਲੋਕ ਜ਼ਿਆਦਾਤਰ ਗੱਲਬਾਤ ਵੀ ਕਰਦੇ ਨੇ। ਤਾਂ ਇਸ ਵੇਲੇ ਇੱਕ ਹੋਰ ਦੁਕਾਨਦਾਰ ਸਾਹਿਬ ਮੌਜੂਦ ਨੇ। ਭਾਜੀ, ਫਿਰ ਕਿਹਦਾ ਜ਼ੋਰ ਹੈ ਜੀ ਐਤਕੀ ਇਲੈਕਸ਼ਨਾਂ 'ਚ? ਅਟਾਰੀ ਹਲਕੇ ਦੀ ਗੱਲ ਕੀਤੀ ਜਾਵੇ, ਅਟਾਰੀ ਹਲਕੇ ਦਾ ਕੀ?
ਭਾਜੀ, ਜ਼ੋਰ ਤੇ ਸਾਰਿਆਂ ਦਾ, ਪਰ ਜਿਹੜਾ ਸਾਡਾ ਕੰਮ ਕਰਾਊਗਾ ਅਸੀਂ ਤੇ ਉਹਨੂੰ ਵੋਟ ਪਾਵਾਂਗੇ।
ਕਿਹਨੂੰ?
ਜਿਹੜਾ ਵੀ ਕੋਈ ਕੰਮ ਕਰਾਊਗਾ, ਜਿਹੜਾ ਹੁਣ ਐਤਕੀ ਵੋਟ ਮੰਗਣ ਆਊਗਾ, ਉਹਨੂੰ ਅਸੀਂ ਆਪਣੀਆਂ ਮਤਲਬ ਕਿ ਜੋ ਵੀ ਮੁਸ਼ਕਲਾਂ ਉਹ ਦੱਸਾਂਗੇ ਵੀ ਜਿਹੜਾ ਸਾਡਾ ਕੰਮ ਕਰਾਊਗਾ ਆਉਣ ਵਾਲੇ ਸਮੇਂ 'ਚ ਅਸੀਂ ਵੋਟ ਉਸ ਨੂੰ ਪਾਉਣੀ ਹੈ। ਕਿਉਂਕਿ ਜਿਹੜਾ ਵੀ ਇੱਕ ਵਾਰੀ ਵੋਟ ਲੈ ਲੈਣ ਵਾਸਤੇ ਆਉਂਦਾ ਹੈਗਾ ਕੋਈ ਐਮਐਲਏ ਜਾਂ ਹੋਰ ਵੀ ਆ, ਪਰ ਬਾਅਦ ਵਿੱਚ ਉਹ ਕੋਈ ਕੰਮ ਨਹੀਂ ਕਰਦੇ।
ਅੱਛਾ।
ਹਾਂਜੀ।
ਓਕੇ।
ਹਾਂ।
ਤਾਂ ਇਸ ਵਾਰ ਲੋਕਾਂ ਕੋ ਪ- ਸ- ਲੀਡਰਾਂ ਨੂੰ ਸਵਾਲ ਪੁੱਛ ਕੇ ਵੋਟ ਪਾਣੀ ਹੈ?
ਹਾਂਜੀ ਹਾਂਜੀ, ਬਿਲਕੁਲ ਜ਼ਰੂਰ।
ਤੇ ਜ਼ੋਰ ਕਿਹਦਾ ਵੈਸੇ, ਪਿੰਡ ਦੇ ਲੋਕ ਕਿਹਦਾ ਜ਼ੋਰ ਦੱਸਦੇ ਨੇ?
ਇੱਥੇ ਤੇ ਆਮ ਆਦਮੀ ਪਾਰਟੀ ਦਾ ਹੀ ਹੈ ਜੀ।
ਆਮ ਪਾਰਟੀ ਦਾ।
ਹਾਂਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇੱਕ ਇੱਕ ਅਨਕਟ ਰਿਵਿਊ ਜਿਹੜਾ ਹੈ ਤੁਹਾਨੂੰ ਦੱਸ ਰਹੇ ਹਾਂ ਅਟਾਰੀ ਹਲਕੇ ਦਾ, ਉਹ ਤੁਹਾਨੂੰ ਅਸੀਂ ਸਾਂਝਾ ਕੀਤਾ ਹੈ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਮੂਡ ਹੈ, ਲੋਕ ਕੀ ਚਾਹੁੰਦੇ ਨੇ। ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਸਰਕਾਰਾਂ ਲੋਕ ਬਣਾਉਂਦੇ ਨੇ, ਲੀਡਰ ਲੋਕ ਬਣਾਉਂਦੇ ਨੇ, ਤਾਂ ਲੋਕਾਂ ਦੇ ਵਿੱਚ ਆ ਕੇ ਅਸੀਂ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਲੋਕ ਆਪਣੇ ਦਿਲ ਦੀ ਭਾਵਨਾ ਦੱਸ ਰਹੇ ਆ, ਕਿਉਂ ਦੱਸ ਰਹੇ ਆ ਉਹ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਲਗਾਤਾਰ ਅਟਾਰੀ ਹਲਕਾ ਜੋ ਕਿ ਭਾਰਤ ਪਾਕਿਸਤਾਨ ਸਰਹੱਦ ਤੇ ਮੌਜੂਦ ਹੈ, ਉੱਥੋਂ ਦੇ ਲੋਕਾਂ ਦਾ ਮੂਡ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਪਰ ਫੈਸਲਾ ਜਨਤਾ ਕਰੇਗੀ, ਲੇਕਿਨ ਲੋਕ ਜਿਹੜੇ ਨੇ ਹਰ ਪਾਰਟੀ ਵੱਲ ਆਪਣਾ ਜਿਹੜਾ ਰੁਖ ਦੱਸਦੇ ਨਜ਼ਰ ਆ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।